ਭੈਣ ਜੀ, ਫਾਲਤੂ ਨਹੀਂ ਗੱਲ ਕਰਨੀ।
ਨਹੀਂ, ਫਿਰ ਗੱਲ ਗਲਤ, ਇੱਥੇ ਦੇਖੋ ਗੱਡੀਆਂ ਲੱਗੀਆਂ ਹੁੰਦੀਆਂ, ਉਹ ਲੋਕੀ ਚੱਕ ਕੇ ਲੈ ਜਾਂਦੇ।
ਲੇਡੀ ਅਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਆ।
ਦੇਖੋ, ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਨਾ, ਉਹ ਲੋਕੀ ਚੱਕ ਕੇ ਲੈ ਜਾਂਦੇ, ਉਹਨਾਂ ਨੂੰ ਛੱਡ ਦਿੰਦੇ ਆ। ਸਾਡੀ ਦੁਕਾਨ ਦੇ ਅੱਗੇ ਲੱਗੀ ਆ।
ਉਹਨਾਂ ਨੂੰ ਕਿਵੇਂ ਤੁਸੀਂ ਨਾਲ ਜਾ ਕੇ ਦੇਖ ਕੇ 1160 ਰੁਪਏ ਦੀ ਪਰਚੀ ਲੱਗਦੀ ਉਹਨਾਂ ਦੀ।
ਮੈਂ ਖੁਦ ਦੇ ਨਹੀਂ, ਮੇਰੀ ਗੱਲ ਸੁਣੋ, ਇੱਕ ਵਾਰੀ ਦੱਸੋ ਤਾਂ ਸਹੀ ਨਾ ਤੁਸੀਂ ਆ ਕੇ।
ਉਹ ਛੱਡੋ ਯਾਰ, ਆਪਾਂ ਬਹਿਸ ਨਹੀਂ ਕਰਨੀ ਕਿਸੇ ਨਾਲ। ਆ ਜਾਓ, ਅਸੀਂ ਬਹਿਸ ਨਹੀਂ ਕਰ ਸਕਦੇ, ਤੁਸੀਂ ਆਪਦਾ ਸੁਰਨਾ ਵੇਚੋ। ਐਡਾ ਸ਼ੋਰੂਮ ਤੇ ਆ ਰਹੇ ਹਾਂ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਏਦਾਂ ਲਗਾਉਂਦੇ ਆ ਤੇ ਗੱਡੀਆਂ ਦੀ
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ।
ਜਿੱਦ ਨਹੀਂ ਹੈ ਅਸੀਂ ਤਾਂ ਹਾਂਜੀ, ਕੱਲ ਚਲਾਨ ਕਿਹਨੇ ਕੀਤਾ?
ਕੱਲ ਚਲਾਨ ਹੋਇਆ, ਕੱਲ ਚਲਾਨ ਹੋਇਆ ਦਾ। ਹਾਂਜੀ, ਕੱਲ ਹੋਇਆ ਚਲਾਨ।
ਦੇਖੋ, ਏਦਾਂ ਦਾ ਚਲਾਨ ਹੁੰਦੇ
ਕੱਲ ਤੁਸੀਂ ਫਿਰ ਨਹੀਂ ਤਾਂ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ?
ਨਹੀਂ, ਸਾਨੂੰ ਅੰਦਰ ਦੱਸੋ ਨਾ, ਤੁਸੀਂ ਚਲਾਨ ਕਰੀ ਜਾ ਰਹੇ ਹੋ ਬਾਹਰ।
ਅਸੀਂ ਕਿਉਂ ਦੱਸੀਏ? ਨਹੀਂ ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ, ਹੋਰ ਦੱਸੋ।
ਨਹੀਂ, ਏਦਾਂ ਦਾ ਚਲਾਨ ਗਲਤ ਚੀਜ਼ ਹੈ ਨਾ, ਤੁਸੀਂ ਅੰਦਰ ਇਨਫੋਰਮ ਕਰੋ ਸਾਨੂੰ।
ਹੈਂ ਜੀ, ਵਧੀਆ ਨਾ? ਹਾਂ, ਲਾਈਕ it.
ਨਹੀਂ, ਮੈਂ ਤੁਹਾਨੂੰ ਦੱਸਣਾ
ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ।
ਨਹੀਂ, ਇਹ ਬਾਹਰੋਂ ਆਏ ਨੇ, NRI ਨੇ ਤੇ ਵੈਸੇ ਆਏ ਨੇ।
NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਨਹੀਂ ਨਹੀਂ, ਇਹ ਵੈਸੇ ਵੀ ਆਏ ਨੇ, ਦੁਕਾਨ ਤੇ ਆਏ ਨੇ।
ਤੇ ਦੁਕਾਨ ਤੇ ਹੈ ਨਾ, ਆਪਣਾ ਦੁਕਾਨ 'ਚ ਬੈਠੇ। ਮੇਰੇ ਨਾਲ ਬਹਿਸ ਕਰਨ ਥੋੜੀ, ਮੈਂ NRI ਤਾਂ ਮੇਰੇ ਸਿੱਖ
ਕੋਈ ਨਹੀਂ ਜੀ, ਇਹ
ਕਿਉਂ ਤੁਹਾਡੇ, ਤੁਸੀਂ ਕਿਹੜੀ ਕੰਟਰੀ ਤੋਂ ਆਏ ਹੋ? ਉੱਥੇ ਅਮਰੀਕਾ ਵਾਰਨਿੰਗ, ਉੱਥੇ ਵਾਰਨਿੰਗ ਦਿਖਾਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਿਤੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ।
ਬੜਾ ਪੱਕਾ ਲਾਇਆ।
ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ।
ਨਹੀਂ, ਦੇਖੋ, ਅਸੀਂ ਆਪਣੇ ਅੱਗੇ ਲਗਾਏ, ਆਪਣੀ ਸਪੇਸ ਦੇ ਅੱਗੇ ਲਗਾਈ ਹੈ।
ਭੈਣ ਜੀ, ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ, ਉਹਨੂੰ ਉਸ ਤਰੀਕੇ ਨਾਲ ਲਾ ਲਓ ਨਾ ਵੀ ਤੁਸੀਂ ਬਾਹਰ ਲਾਓ।
ਪਰ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ ਹੀ ਨਹੀਂਗਾ।
ਭੈਣ ਜੀ, ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਅਸੀਂ ਦੱਸੋ,
ਤੁਸੀਂ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਹਾ ਕਿ ਮੈਡਮ, ਮੈਨੂੰ ਦੱਸੋ ਗੱਡੀ ਕਿੱਥੇ ਲਾਵਾਂ। ਮੈਂ ਤੁਹਾਨੂੰ ਪੱਕਾ ਮੈਂ ਉਸ ਤੋਂ ਬਾਅਦ ਚੀਜ਼ ਕਰ ਦੇਣੀ, ਤੁਸੀਂ ਨਾਲ ਹੀ ਲੰਘ ਗਏ।
ਸਾਡੀ ਸਪੇਸ ਆ, ਅਸੀਂ ਏਦਾਂ ਲਗਾ ਲਾਂਗੇ ਅਸੀਂ।
Ma'am, you are rudely also to me.
ਤੇ ਤੁਸੀਂ ਲਾ ਲਓ, ਆਪਾਂ ਰੋਜ਼ ਥੋੜੀ ਕਰੀਏ।
ਤੁਸੀਂ ਕੱਲ ਡਾਂਟਿਆ ਉਹਨੂੰ ਸਾਨੂੰ।
ਕਿਹਨੂੰ ਕਾਹਤੋਂ ਡਾਂਟਣਾ ਜੀ ਅਸੀਂ?
Ma'am, I was very politely to you, sir.
ਨਹੀਂ, ਹੁਣ ਬੱਚੇ ਨੂੰ Rudely ਬੋਲ ਕੇ ਗਏ ਆ, ਉਹ ਕਹਿ ਰਹੇ ਆ ਤੁਹਾਡੇ ਸਾਹਮਣੇ।
ਬੇਟਾ, ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
ਇਹਨਾਂ ਨੇ ਮੈਮ, I am grateful, but you said,
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਗਲਤ ਬੋਲੂਗਾ? ਹੁਣ ਜੇ ਅਸੀਂ ਸਹੀ ਗੱਲ ਨੂੰ ਸਹੀ ਕਹਿਣਾ ਨਾ, ਪਤਾ ਪੋਸਟ ਕਰਕੇ ਨਹੀਂ ਜੀ, ਅਸੀਂ ਨਹੀਂ ਬੋਲਦੇ, ਕਾਨੂੰਨ ਬੋਲਦਾ।
ਨਹੀਂ, ਆਪਣੀ ਪੋਸਟ ਕਰਕੇ ਬੋਲਦੇ ਆ ਨਾ, ਪੋਸਟ ਕਰਕੇ ਬੋਲਦੇ ਆ, ਦੱਸੋ।
ਇੱਕ ਵਾਰ ਤੁਸੀਂ ਮੈਨੂੰ ਕੱਲ ਕਿੱਦਾਂ ਕਿਹਾ? ਤੁਸੀਂ ਮੈਨੂੰ ਕਿਹਾ ਕਿ
ਨਹੀਂ, ਏਦਾਂ ਤੁਸੀਂ ਥੋੜਾ ਚਲਾਨ ਕਰੀ ਜਾਓਗੇ, ਦੱਸੋ।
ਇਹ ਫਿਰ ਕਰਾਂਗੇ ਜੀ,
ਫਿਰ ਤੁਸੀਂ ਅੰਦਰ ਇੱਕ ਵਾਰੀ
ਤੂੰ ਤੇਰੀ ਗੱਡੀ ਆ, ਤੂੰ ਇੱਥੇ ਆ ਓਏ,
ਅਸੀਂ ਨਹੀਂ ਕਰਨਾ,
ਇਨਫੋਰਮ ਕਰੋ, ਅਸੀਂ ਓਨਰ ਆ, ਕੋਈ
ਸਰ
ਅਸੀਂ ਨਹੀਂ ਕਰਦੇ,
ਕਸਟਮਰ ਆਏ,
ਬੀ ਓਨੈਸਟ।
ਨਾ
ਤੁਸੀਂ ਉਹਨਾਂ ਨਾਲ ਗੱਲ
ਕਿੱਦਾਂ ਕਹੀ ਹੈ ਮੈਨੂੰ ਮੈਡਮ ਨੇ ਗੱਲ
ਅਸੀਂ ਨਹੀਂ ਕਰਦੇ ਜੀ। ਦੱਸੋ ਫਿਰ।
ਨਹੀਂ, ਗਲਤ
ਕੱਲ ਮੈਡਮ ਮੈਨੂੰ ਬਹੁਤ ਰੂਡਲੀ
ਹਾਂ, ਗਲਤ
ਚੀਜ਼ ਹੈ ਫਿਰ, ਇਹ ਤਾਂ ਤੁਸੀਂ ਗਲਤ
ਬੋਲਿਆ।
ਹੈ ਫਿਰ ਗਲਤ ਹੈ।
ਤੁਸੀਂ
ਕਰ ਰਹੇ ਹੋ, ਫਿਰ ਧੱਕਾ
ਤੁਸੀਂ
ਮੈਨੂੰ ਕੱਲ ਇੱਕ ਵਾਰ ਕਹਿ ਦਿੰਦੇ।
ਹੀ ਹੈ ਨਾ ਫਿਰ।
ਲਾਓ ਤੁਸੀਂ। ਉਹ ਕਾਕਾ, ਬਹਿਸ ਨਹੀਂ ਕਰਨੀ,
ਤੁਸੀਂ ਇੱਕ ਵਾਰੀ ਦੱਸੋ। ਨਹੀਂ
ਸਰ, ਮੈਂ ਤੇ ਉਹਨਾਂ ਦੀ ਗੱਲ ਕਰ ਰਿਹਾ, ਮੈਡਮ ਕਿੱਦਾਂ ਕੱਲ ਬੋਲੇ ਆ।
ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ। ਆਓ ਜੀ, ਤੁਸੀਂ ਹੋ ਗਿਆ ਨਾ ਤੁਹਾਡਾ ਕੰਮ? ਭੈਣ ਜੀ, ਫਾਲਤੂ ਨਹੀਂ ਗੱਲ ਕਰਨੀ।
ਨਹੀਂ, ਫਿਰ ਗੱਲ ਗਲਤ, ਇੱਥੇ ਦੇਖੋ ਗੱਡੀਆਂ ਲੱਗੀਆਂ ਹੁੰਦੀਆਂ, ਉਹ ਲੋਕੀ ਚੱਕ ਕੇ ਲੈ ਜਾਂਦੇ।
ਲੇਡੀ ਅਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਆ।
ਦੇਖੋ, ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਨਾ, ਉਹ ਲੋਕੀ ਚੱਕ ਕੇ ਲੈ ਜਾਂਦੇ, ਉਹਨਾਂ ਨੂੰ ਛੱਡ ਦਿੰਦੇ ਆ। ਸਾਡੀ ਦੁਕਾਨ ਦੇ ਅੱਗੇ ਲੱਗੀ ਹੈ।
ਉਹਨਾਂ ਨੂੰ ਕਿਵੇਂ ਤੁਸੀਂ ਨਾਲ ਜਾ ਕੇ ਦੇਖ ਕੇ 1160 ਰੁਪਏ ਦੀ ਪਰਚੀ ਲੱਗਦੀ ਉਹਨਾਂ ਦੀ।
ਮੈਂ ਖੁਦ ਦੇ ਨਹੀਂ, ਮੇਰੀ ਗੱਲ ਸੁਣੋ, ਇੱਕ ਵਾਰੀ ਦੱਸੋ ਤਾਂ ਸਹੀ ਨਾ ਤੁਸੀਂ ਆ ਕੇ।
ਉਹ ਛੱਡੋ ਯਾਰ, ਆਪਾਂ ਬਹਿਸ ਨਹੀਂ ਕਰਨੀ ਕਿਸੇ ਨਾਲ। ਆ ਜਾਓ, ਅਸੀਂ ਬਹਿਸ ਨਹੀਂ ਕਰ ਸਕਦੇ, ਤੁਸੀਂ ਆਪਦਾ ਸੁਰਨਾ ਵੇਚੋ। ਐਡਾ ਸ਼ੋਰੂਮ ਤੇ ਆ ਰਹੇ ਹਾਂ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਏਦਾਂ ਲਗਾਉਂਦੇ ਆ ਤੇ ਗੱਡੀਆਂ ਦੀ
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ।
ਜਿੱਦ ਨਹੀਂ ਹੈ ਅਸੀਂ ਤਾਂ।
ਕੱਲ ਚਲਾਨ ਹੋਇਆ, ਕੱਲ ਚਲਾਨ ਹੋਇਆ ਦਾ।
ਹਾਂਜੀ, ਕੱਲ ਚਲਾਨ ਕਿਹਨੇ ਕੀਤਾ?
ਹਾਂਜੀ, ਕੱਲ ਹੋਇਆ ਚਲਾਨ।
ਦੇਖੋ, ਏਦਾਂ ਤਾਂ ਚਲਾਨ ਲੈਂਦੇ
ਗੱਲ ਤੁਸੀਂ ਕਿ ਫਿਰ ਨਹੀਂ ਤਾਂ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ?
ਨਹੀਂ। ਸਾਨੂੰ ਅੰਦਰ ਦੱਸੋ ਨਾ, ਤੁਸੀਂ ਚਲਾਨ ਕਰੀ ਜਾ ਰਹੇ ਹੋ ਬਾਹਰ।
ਅਸੀਂ ਕਿਉਂ ਦੱਸੀਏ? ਨਹੀਂ ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ, ਹੋਰ ਦੱਸੋ।
ਨਹੀਂ, ਏਦਾਂ ਦਾ ਚਲਾਨ ਗਲਤ ਚੀਜ਼ ਹੈ ਨਾ, ਤੁਸੀਂ ਅੰਦਰ ਇਨਫੋਰਮ ਕਰੋ ਸਾਨੂੰ।
ਹੈਂ ਜੀ, ਵਧੀਆ ਨਾ? ਹਾਂ, ਲਾਈਕ it.
ਨਹੀਂ, ਮੈਂ ਤੁਹਾਨੂੰ ਦੱਸਣਾ ਸੀ।
ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ।
ਅਸੀਂ ਮੰਨਦੇ ਹਾਂ,
ਇਹ ਬਾਹਰੋਂ ਆਏ ਨੇ, ਇਹਨੇ ਤਾਂ ਵੈਸੇ ਆਏ ਨੇ।
NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਨਹੀਂ ਨਹੀਂ, ਇਹ ਵੈਸੇ ਵੀ ਆਏ ਨੇ, ਦੁਕਾਨ ਤੇ ਆਏ ਨੇ।
ਤੇ ਦੁਕਾਨ ਤੇ ਹੈ ਨਾ, ਆਪਣਾ ਦੁਕਾਨ 'ਚ ਬੈਠੇ। ਮੇਰੇ ਨਾਲ ਬਹਿਸ ਕਰਨ ਥੋੜੀ। ਮੈਂ NRI ਤਾਂ ਮੇਰੇ ਸਿਰ ਚੜੂਗਾ।
ਕੋਈ ਨਹੀਂ ਜੀ, ਅਸੀਂ ਸਹੀ ਦੱਸੋ।
ਮਾਈਕ ਕੱਟ ਕੇ ਲਾ ਦੋ।
ਮੈਂ ਤੁਹਾਡੇ ਨੂੰ ਰਿਕੁਐਸਟ ਕਰ ਰਿਹਾ ਵੀ ਗੌਰ ਕਰ ਦੋ ਤੇਰੀ ਗਲਤੀ।
ਕਿਉਂ ਤੁਹਾਡੇ, ਤੁਸੀਂ ਕਿਹੜੀ ਕੰਟਰੀ ਤੋਂ ਆਏ ਹੋ?
ਨਹੀਂ, ਅਸੀਂ ਤਾਂ
ਮੈਂ
ਉੱਥੇ ਅਮਰੀਕਾ ਬੋਰਨ ਉੱਥੇ ਬੋਰਨ ਬੜਾ ਪੱਕਾ ਲਾਇਆ। ਦਿਖਾਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਿਤੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ। ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ।
ਨਹੀਂ, ਦੇਖੋ,
ਸਾਰੀ ਗੱਡੀਆਂ ਕੀਤੀਆਂ ਨੇ ਉਹਦਾ।
ਭੈਣ ਜੀ, ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ, ਉਹਨੂੰ ਉਸ ਤਰੀਕੇ ਨਾਲ ਲਾ ਲਓ ਨਾ ਵੀ ਤੁਸੀਂ ਬਾਹਰ ਲਾਓ।
ਅਸੀਂ ਆਪਣੇ ਅੱਗੇ ਲਗਾਇਆ, ਆਪਣੀ ਸਪੀਡ ਤੇ ਅੱਗੇ ਲਗਾਈ ਹੈ। ਤੇ ਪਰ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ ਹੀ ਨਹੀਂਗਾ।
ਭੈਣ ਜੀ, ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਅਸੀਂ ਦੱਸੋ,
ਤੁਸੀਂ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਹਾ ਕਿ ਮੈਨੂੰ ਦੱਸੋ ਗੱਡੀ ਕਿੱਥੇ ਲਾਵਾਂ, ਮੈਂ ਤੁਹਾਨੂੰ ਮੈਂ ਪੱਕਾ ਮੈਂ ਉਸ ਤੋਂ ਬਾਅਦ ਚੀਜ਼ ਕੱਢ ਦਿਆਂਗਾ।
ਆਹ ਸਾਡੀ ਸਪੇਸ ਆ, ਅਸੀਂ ਏਦਾਂ ਲਗਾ ਲਾਂਗੇ ਅਸੀਂ।
Ma'am, rudely also to me.
ਫਿਰ ਤੁਸੀਂ ਲਾ ਲਓ, ਆਪਾਂ ਰੋਜ਼ ਥੋੜੀ ਕਰੀਏ।
ਤੁਸੀਂ ਕੱਲ ਡਾਂਟਿਆ ਉਹਨੂੰ ਸਾਨੂੰ।
ਕਿਹਨੂੰ ਕਾਹਦੇ ਡਾਂਟਣਾ ਜੀ ਅਸੀਂ?
Ma'am, I was very politely to you, sir.
ਨਹੀਂ, ਹੁਣ ਬੱਚੇ ਨੂੰ Rudely ਬੋਲ ਕੇ ਗਏ ਆ, ਉਹ ਕਹਿ ਰਿਹਾ ਤੁਹਾਡੇ ਸਾਹਮਣੇ।
ਬੇਟਾ, ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
ਇਹਨਾਂ ਨੇ ਮੈਮ, I am grateful.
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਗਲਤ ਬੋਲੂਗਾ? ਹੁਣ ਜੇ ਅਸੀਂ ਸਹੀ ਗੱਲ ਨੂੰ ਸਹੀ ਕਹਿਣਾ ਸਭ ਪਤਾ ਪੋਸਟ ਕਰਕੇ ਨਹੀਂ ਜੀ, ਅਸੀਂ ਨਹੀਂ ਬੋਲਦੇ, ਕਾਨੂੰਨ ਬੋਲਦਾ।
ਨਹੀਂ, ਆਪਣੀ ਪੋਸਟ ਕਰਕੇ ਬੋਲਦੇ ਆ ਨਾ, ਪੋਸਟ ਕਰਕੇ ਹੀ ਬੋਲਦੇ, ਦੱਸੋ।
ਤੁਸੀਂ ਮੈਨੂੰ ਕੱਲ ਕਿੱਦਾਂ ਕਿਹਾ? ਤੁਸੀਂ ਮੈਨੂੰ ਕਿਹਾ
ਨਹੀਂ, ਏਦਾਂ ਤੁਸੀਂ ਥੋੜਾ ਚਲਾਨ ਕਰੀ ਜਾਓਗੇ, ਦੱਸੋ।
ਇਹ ਫਿਰ ਕਰਾਂਗੇ ਜੀ।
ਫਿਰ ਤੁਸੀਂ ਅੰਦਰ ਇੱਕ ਵਾਰੀ
ਤੇਰੀ ਗੱਡੀ ਆ, ਤੂੰ ਇੱਥੇ ਆ ਓਏ।
ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ,
ਇਨਫੋਰਮ ਕਰੋ, ਅਸੀਂ ਓਨਰ ਆ, ਕੋਈ ਕਸਟਮਰ
ਬੀ ਓਨੈਸਟ,
ਨਾ,
ਆਏ, ਤੁਸੀਂ ਉਹਨਾਂ ਨਾਲ ਗੱਲ
ਸਹੀ ਹੈ।
ਅਸੀਂ ਨਹੀਂ ਕਰਦੇ ਜੀ।
ਮੈਨੂੰ ਮੈਡਮ ਨੇ ਗੱਲ
ਦੱਸੋ ਫਿਰ,
ਨਹੀਂ, ਗਲਤ
ਕੱਲ ਮੈਡਮ ਮੈਨੂੰ ਬਹੁਤ
ਆਹ ਗਲਤ ਹੈ, ਫਿਰ ਗਲਤ ਹੈ।
ਚੀਜ਼ ਹੈ ਫਿਰ, ਇਹ ਤਾਂ ਤੁਸੀਂ ਗਲਤ ਕਰ ਰਹੇ ਹੋ, ਫਿਰ ਧੱਕਾ ਹੀ ਹੈ ਨਾ।
ਤੁਸੀਂ ਲਾਓ, ਤੁਸੀਂ ਉਹ ਕਾਕਾ, ਬਹਿਸ ਨਹੀਂ ਕਰਨੀ।
ਫਿਰ ਤੁਸੀਂ ਇੱਕ ਵਾਰੀ ਦੱਸੋ। ਨਹੀਂ।
ਸਰ, ਮੈਂ ਤੇ ਉਹਨਾਂ ਦੀ ਗੱਲ ਕਰ ਰਿਹਾ ਮੈਡਮ ਕਿੱਦਾਂ ਕੱਲ ਬੋਲੇ ਆ।
ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ। ਆਓ ਜੀ, ਤੁਸੀਂ ਹੋ ਗਿਆ ਨਾ ਤੁਹਾਡਾ ਕੰਮ?